ਹਰ ਇੱਕ ਸਿੱਖ ਦੀ ਚਾਹਤ ਆ ਕਿ ਮੈਂ ਨਨਕਾਣਾ ਸਾਹਿਬ ਦੀ ਧਰਤੀ ਨੂੰ ਮੱਥਾ ਟੇਕ ਕੇ ਆਵਾਂ, ਉੱਥੇ ਸੀਸ ਝੁਕਾ ਕੇ ਆਵਾਂ, ਗੁਰੂ ਨਾਨਕ ਸਾਹਿਬ ਦੀ ਧਰਤੀ ਵੇਖ ਕੇ ਆਵਾਂ। ਸੋ ਅੱਜ ਮੈਂ ਪਹੁੰਚ ਗਿਆ ਜੀ ਨਨਕਾਣਾ ਸਾਹਿਬ। ਹੁਣ ਅਸੀਂ ਬੜੇ ਗੀਤ ਸੁਣਦੇ ਹੁੰਦੇ ਸੀ, ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਹਨਾ। ਰੱਬਾ ਦਿਲ ਪੰਜਾਬ ਦਾ ਪਾਕਿਸਤਾਨ 'ਚ ਰਹਿ ਗਿਆ ਏ, ਕਦੇ ਨਾ ਹੋਣਾ ਪੂਰਾ ਐਸਾ ਘਾਟਾ ਪੈ ਗਿਆ ਏ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਜੀ ਅਸੀਂ ਪਹੁੰਚ ਗਏ ਆਂ ਨਨਕਾਣਾ ਸਾਹਿਬ ਤੇ ਇਹ ਨਨਕਾਣਾ ਸਾਹਿਬ ਦੇ ਬਾਜ਼ਾਰ ਦਾ ਮਾਹੌਲ ਆ।
ਸਾਧ ਸੰਗਤ ਜੀਓ, ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੇ ਪ੍ਰਕਾਸ਼ ਸਥਾਨ ਦੇ, ਜਿੱਥੇ 1469 ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਸਾਕੇ ਨਨਕਾਣਾ ਸਾਹਿਬ ਦੇ ਗੋਲੀਆਂ ਦੇ ਨਿਸ਼ਾਨ ਨੇ, ਜੋ ਮਹੰਤਾਂ ਨੇ ਗੋਲੀਆਂ ਚਲਾਈਆਂ ਸੀ। ਇੱਕ ਇਹ ਨਿਸ਼ਾਨ ਹੈ, ਦੋ ਨਿਸ਼ਾਨ ਸਾਧ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ। ਭਾਈ ਲਛਮਣ ਸਿੰਘ ਨੂੰ ਮਹੰਤਾਂ ਦੇ ਗੁੰਡਿਆਂ ਨੇ ਜਿਉਂਦਾ ਪੁੱਠਾ ਬੰਨ੍ਹ ਕੇ ਸਾੜ ਕੇ ਸ਼ਹੀਦ ਕੀਤਾ। ਤੇ ਗੁਰੂ ਕੇ ਸਿੱਖ ਹਰ ਚੀਜ਼ ਬਰਦਾਸ਼ਤ ਕਰ ਲੈਂਦੇ ਨੇ, ਪਰ ਗੁਰੂ ਘਰ ਦੀ ਬੇਅਦਬੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਹੁੰਦੀ। ਉਸ ਵਾਸਤੇ
ਸਤਿ ਸ਼੍ਰੀ ਅਕਾਲ ਜੀ, ਮੇਰੇ ਅਗਲੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਇਹ ਜਿਹੜਾ ਵਲੌਗ ਬੜਾ ਅਹਿਮ ਆ, ਕਿਉਂਕਿ ਹਰ ਇੱਕ ਸਿੱਖ ਦੀ ਚਾਹਤ ਆ ਕਿ ਮੈਂ ਨਨਕਾਣਾ ਸਾਹਿਬ ਦੀ ਧਰਤੀ ਨੂੰ ਮੱਥਾ ਟੇਕ ਕੇ ਆਵਾਂ, ਉੱਥੇ ਸੀਸ ਝੁਕਾ ਕੇ ਆਵਾਂ, ਗੁਰੂ ਨਾਨਕ ਸਾਹਿਬ ਦੀ ਧਰਤੀ ਵੇਖ ਕੇ ਆਵਾਂ। ਸੋ ਅੱਜ ਮੈਂ ਪਹੁੰਚ ਗਿਆ ਜੀ ਨਨਕਾਣਾ ਸਾਹਿਬ। ਹੁਣ ਮੈਂ ਜਾ ਰਿਹਾ ਨਨਕਾਣਾ ਸਾਹਿਬ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਆਪ ਵੀ ਕਰਾਂਗੇ। ਸੋ ਅਸੀਂ ਬੜੇ ਗੀਤ ਸੁਣਦੇ ਹੁੰਦੇ ਸੀ, ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਹਨਾ। ਏਦਾਂ ਦੇ ਗੀਤ ਜਿਵੇਂ ਵਾਰਸ ਭਾਜੀ ਹੋਣਾਂ ਗਾਇਆ, ਰੱਬਾ ਦਿਲ ਪੰਜਾਬ ਦਾ ਪਾਕਿਸਤਾਨ 'ਚ ਰਹਿ ਗਿਆ ਏ, ਕਦੇ ਨਾ ਹੋਣਾ ਪੂਰਾ ਐਸਾ ਘਾਟਾ ਪੈ ਗਿਆ ਏ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਸੋ ਅੱਜ ਪਰਮਾਤਮਾ ਨੇ, ਇਹ ਖੁਸ਼ਕਿਸਮਤੀ ਹੁੰਦੀ ਆ ਵੀ ਕਰਮਾਂ 'ਚ ਲਿਖਿਆ ਹੋਵੇ ਵਿਛੜੀਏ ਜਿਹੜੇ ਸਾਡੇ ਸਥਾਨ ਆ, ਉਹਨਾਂ ਦੀ ਯਾਤਰਾ ਹੋ ਜਾਣੀ। ਤੇ ਪਰ ਇਹਦਾ ਸਿਹਰਾ ਜਾਂਦਾ ਸਾਡੇ ਢਿੱਲੋਂ ਭਾਜੀ ਹੋਣਾਂ ਨੂੰ, ਨਾਸਰ ਢਿੱਲੋਂ ਭਾਜੀ ਹੋਣਾਂ ਨੂੰ ਸਿਹਰਾ ਜਾਂਦਾ। ਸੋ ਇਹ ਦਰਸ਼ਨ ਕਰਾਉਂਦੇ ਆ ਸਾਰਿਆਂ ਨੂੰ ਤੇ ਜਿਹੜੇ ਆਪਣੇ ਪਿੰਡਾਂ 'ਚੋਂ ਵਿਛੜੇ ਲੋਕ ਆ, ਉਹਨਾਂ ਨੂੰ ਪਿੰਡਾਂ ਨਾਲ ਮਿਲਾਉਂਦੇ ਆ, ਉੱਥੋਂ ਦੇ ਲੋਕਾਂ ਨਾਲ ਮਿਲਾਉਂਦੇ ਆ। ਕਿ ਜਿਵੇਂ ਮੈਂ ਅੱਜ ਪਹਿਲੇ ਵਲੌਗ 'ਚ ਤੁਸੀਂ ਵੇਖਿਓ, ਮੇਰੀ ਜਿਹੜੀ ਸਟਾਰਟਿੰਗ ਹੋਈ ਸੀ ਨਾ, ਮੇਰੇ ਦਾਦੀ ਜੀ, ਜਿਵੇਂ ਉਹਨਾਂ ਨੇ ਮੈਨੂੰ ਆਪਣੇ ਪਿੰਡ ਬਾਰੇ ਦੱਸਿਆ ਵੀ ਉੱਥੇ ਜਾ ਕੇ ਆਈਂ, ਉਹ ਵੇਖ ਕੇ ਆਈਂ। ਸੋ ਉਹਨਾਂ ਨੇ ਇਹ ਵੀਡੀਓ ਰਾਹੀਂ ਉਹ ਪਿੰਡਾਂ ਨੂੰ ਵੇਖ ਲੈਣਾ, ਜਾਂ ਕਿਉਂਕਿ ਉਹ ਆ ਨਹੀਂ ਅਜੇ ਸਕਦੇ, ਬਜ਼ੁਰਗ ਆ ਕਾਫੀ। ਸੋ ਕੋਸ਼ਿਸ਼ ਕਰੂੰਗਾ ਲਿਆਉਣ ਦੀ। ਤੇ ਇਹ ਸਿਹਰਾ ਜਾਂਦਾ ਨਾਸਰ ਭਾਜੀ ਹੋਣਾਂ ਨੂੰ। ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਤੁਹਾਡਾ ਵੀ ਧੰਨਵਾਦ, ਤੁਸੀਂ ਆਏ। ਤੇ ਕੋਸ਼ਿਸ਼ ਇਹੀ ਕਰੀ ਦੀ ਹੁੰਦੀ ਵੀ ਸਾਰੇ ਜਿੰਨੇ ਵੀ ਦੋਸਤ ਹੋਣ, ਉਹਨਾਂ ਨੂੰ ਜਿੰਨਾ ਟਾਈਮ ਹੋ ਸਕੇ, ਤੁਹਾਡੇ ਵਰਗੇ ਪਿਆਰ ਵਾਲੇ ਦੋਸਤ ਆਉਂਦੇ ਆ, ਕਿ ਉਹਨਾਂ ਨੂੰ ਨਨਕਾਣਾ ਸਾਹਿਬ ਉਹਨਾਂ ਦੀ ਸ਼ਰਧਾ ਦੇ ਮੁਤਾਬਕ ਉੱਥੇ ਲੈ ਕੇ ਜਾਈਏ। ਵਕਾਸ ਸਾਰੇ ਘੁਮਾਉਂਦਾ ਵਾ। ਤੇ ਆਪਾਂ ਵੀ ਕੋਸ਼ਿਸ਼ ਕਰੀ ਦੀ ਆ, 2014-15 ਤੋਂ ਅਸੀਂ ਲੱਗੇ ਆ ਏਸੇ ਕਮ ਨੂੰ। ਤੇ ਅਜ ਤੁਹਾਡੇ ਵਰਗੇ ਸੋਹਣੇ ਸੋਹਣੇ ਪਿਆਰੇ ਪਿਆਰੇ ਦੋਸਤ ਆਉਂਦੇ ਨੇ ਤੇ ਦਿਲ ਖੁਸ਼ ਹੁੰਦਾ। ਤੇ ਜਿਸ ਤਰ੍ਹਾਂ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆ, ਕਿਸੇ ਦਿਨ ਏਦਾਂ ਵੀ ਅਸੀਂ ਬਾਰਡਰ
ਬਾਕੀ ਕਰਮਾਂ ਵਾਲੇ ਆ ਜਿਹੜਾ ਇੱਥੇ ਆਏ ਆ, ਪਰ ਵੇਖੋ ਕਿਤੇ ਵੀ ਜਾਣਾ ਇੱਕ ਜ਼ਰੀਆ ਹੁੰਦਾ ਆ, ਕਿਸੇ ਥਰੂ ਜਾ ਸਕਦੇ। 2015 ਤੋਂ ਭਾਜੀ ਹੋਣਾਂ ਲੋਕਾਂ ਨੂੰ ਅਵੇਅਰ ਕਰਨਾ ਸ਼ੁਰੂ ਕੀਤਾ, ਲੋਕਾਂ ਨੇ ਵੇਖਿਆ ਵੀ ਨਹੀਂ, ਕਿਉਂਕਿ ਸਾਡੇ ਮਨ ਦੇ ਵਿੱਚ ਇੱਕੋ ਡਰ ਸੀ ਜੇ ਪਾਕਿਸਤਾਨ ਦੀ ਮੋਹਰ ਲੱਗ ਗਈ ਤੇ ਕਿਤੇ ਹੋਰ ਜਾਇਆ ਨਹੀਂ ਜਾਣਾ। ਇਹ ਵੀ ਵਹਿਮ ਦੂਰ ਹੋਇਆ ਤੇ ਪਾਕਿਸਤਾਨ ਆ ਕਿਵੇਂ ਸਕਦੇ ਉਹ ਦੱਸਿਆ ਇਹਨਾਂ ਨੇ। ਬਾਕੀ ਇੱਥੇ ਆ ਕੇ ਲੋਕਾਂ ਨੂੰ ਸਾਂਭਣਾ, ਉਹਨਾਂ ਨੂੰ ਘੁਮਾਉਣਾ, ਦਰਸ਼ਨ ਕਰਾਉਣੇ, ਸੋ ਬੜੇ ਭਾਜੀ ਤੁਸੀਂ ਪੁੰਨ ਦਾ ਕੰਮ ਕਰ ਰਹੇ ਹੋ।
ਪਹਿਲਾਂ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 2015 ਤੋਂ ਲੱਗੇ ਆਪਾਂ, ਸ਼ੌਕੀਆ ਕਰੀਦਾ ਸੀ। ਹੁਣ ਇਹਨੂੰ ਇੱਕ ਕੰਪਨੀ ਦੀ ਸ਼ਕਲ ਦੇ ਦਿੱਤੀ, ਜਿਵੇਂ ਪਹਿਲੇ ਵਲੌਗ ਦੱਸਿਆ, ਵਿਕਾਸ ਵੇਖਦਾ ਸਾਰੀ ਕੰਪਨੀ। ਮੈਂ ਤੇ ਵਿਕਾਸ ਉਹਦੇ ਪਾਰਟਨਰ ਆ। ਤੇ ਵਿਕਾਸ ਸਾਰਿਆਂ ਨੂੰ ਸੋਹਣਾ ਘੁਮਾਉਂਦਾ ਵਾ, ਸੋਹਣਾ ਐ ਪੂਰਾ ਐਕਟਿਵ ਜਿਹੜਾ ਨਾ, ਗਾਈਡ ਆ।
ਨਾਲ ਹੀ ਤੁਸੀਂ ਆਹ ਵੇਖੋ, ਅਸੀਂ ਪਹੁੰਚ ਗਏ ਹਾਂ ਨਨਕਾਣਾ ਸਾਹਿਬ। ਤੇ ਬਾਕੀ ਵਿਕਾਸ ਵੀਰੇ ਦਾ ਹੁਣੇ ਰੂਬਰੂ ਤੁਹਾਨੂੰ ਕਰਵਾ ਦਈਏ, ਫੇਰ ਇੱਕ ਵਾਰੀ ਹਰ ਵਲੌਗ 'ਚ ਕਰਾਵਾਂਗੇ। ਤੁਸੀਂ ਕਿਸੇ ਨੇ ਇੱਥੇ ਆਉਣਾ, ਇਹਨਾਂ ਨਾਲ ਸੰਪਰਕ ਕਰੋ, ਤੁਹਾਨੂੰ ਸਾਰੇ ਥਾਵਾਂ ਤੇ ਯਾਤਰਾ ਕਰਾਉਣਗੇ। ਅੱਛਾ, ਜੇ ਤੁਹਾਡੇ ਕੋਲ ਕੈਨੇਡਾ ਦੀ PR ਹੈ ਜਾਂ ਹੋਰ ਕਿਸੇ ਕੰਟਰੀ ਦੀ ਆ, ਤੁਹਾਡਾ ਵੀਜ਼ਾ ਲੱਗਣਾ ਸੌਖਾ ਹੋ ਜਾਂਦਾ, ਤੁਹਾਨੂੰ ਐਂਟਰੀ ਮਿਲ ਜਾਂਦੀ ਆ, ਨਹੀਂ ਤੇ ਫਿਰ ਜੇ ਇੰਡੀਆ ਤੋਂ ਆਉਣਾ ਤੇ ਜਥੇ ਨਾਲ ਆਉਣਾ ਪੈਂਦਾ। ਤੇ ਬਾਕੀ ਆਪਾਂ ਭਾਜੀ ਚੱਲਦੇ ਹਾਂ ਹੁਣ ਨਨਕਾਣਾ ਸਾਹਿਬ, ਜਾ ਕੇ ਅਗਲਾ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਤੇ ਮੈਂ ਆਪ ਵੀ ਕਰੂੰਗਾ। ਮਿਲਦੇ ਹਾਂ ਜੀ ਅੱਗੇ। ਜੀ ਅਸੀਂ ਪਹੁੰਚ ਗਏ ਹਾਂ ਨਨਕਾਣਾ ਸਾਹਿਬ ਤੇ ਇਹ ਨਨਕਾਣਾ ਸਾਹਿਬ ਦੇ ਬਾਜ਼ਾਰ ਦਾ ਮਾਹੌਲ ਆ। ਵੀਰ ਜੀ, ਸਾਰੇ ਘੁਮਾ ਕੇ ਵਿਖਾ ਦਿਓ ਮਾੜਾ ਜਿਹਾ ਕਿਵੇਂ ਦਾ ਮਾਹੌਲ ਆ ਇਸ ਧਰਤੀ ਦਾ, ਗੁਰੂ ਨਾਨਕ ਸਾਹਿਬ ਦੀ ਧਰਤੀ। ਇਹ ਆ ਗੁਰਦੁਆਰਾ ਜਨਮ ਸਥਾਨ, ਇੱਥੇ ਆਪਾਂ ਦਰਸ਼ਨ ਦੀਦਾਰੇ ਕਰਾਂਗੇ। ਇਹ ਨਨਕਾਣਾ ਸਾਹਿਬ ਦਾ ਮੇਨ ਬਾਜ਼ਾਰ ਆ, ਇਹ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਆ। ਗੁਰਦੁਆਰਾ ਜਨਮ ਅਸਥਾਨ ਨਨਕਾਣਾ ਸਾਹਿਬ।
ਸੇਵਕ ਸਿੱਖ ਸਭੈ ਕਰਤਾਰਾ, ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ,
ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ
ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ।
ਦੇ ਬਾਲੀਆਂ ਸੱਚੇ ਦਾਤੇ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਸਾਹਿਬ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਪਿਆਰਿਆਂ, ਪੰਥ ਛੋਡੀਆਂ, ਚਾਲੀਆਂ ਮੁਕਤੀਆਂ, ਹਠੀਆਂ, ਜਪੀਆਂ, ਤਪੀਆਂ, ਦਾਨਾਂ ਵਸਿਆ। ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਤੇ ਅੰਮ੍ਰਿਤ ਛਕਾ ਪਿਆਰਿਆਂ, ਸਚਿਆਰਿਆਂ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਆਏ ਪਿਆਸਾ, ਕਿਰਪਾ ਜਲ ਗਹਿ ਨਾਨਕ ਸਰਬ ਕੋ ਹੋਇ ਜਾਤੇ ਤੇਰੇ ਨਾਮ ਵਾਸਾ।
ਨਾਮ ਤੇਰੋ ਆਰ।
ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਓਟਿਆਂ ਦੇ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ, ਆਪ ਜੀ ਦੇ ਮਹਾਨ ਪਵਿੱਤਰ ਪ੍ਰਕਾਸ਼ ਸਥਾਨ ਗੁਰਦੁਆਰਾ Sri Nankana Sahib ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੇ ਪ੍ਰਕਾਸ਼ ਸਥਾਨ ਦੇ, ਜਿੱਥੇ 1469 ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਇਹ ਪਵਿੱਤਰ ਸਥਾਨ ਹੈ ਜਿਹੜਾ ਅੱਜ ਨਨਕਾਣਾ ਸਾਹਿਬ ਵਿੱਚ ਸੁਸ਼ੋਭਿਤ ਹੈ ਔਰ ਜਿਸ ਨੂੰ ਪਹਿਲੇ ਰਾਏ ਭੋਈ ਦੀ ਤਲਵੰਡੀ ਆਖਿਆ ਜਾਂਦਾ ਸੀ। ਔਰ ਮਗਰੋਂ ਜੋ ਇੱਥੇ ਦੇ ਪ੍ਰਸਿੱਧ ਜੋ ਮੁਸਲਮਾਨ ਭੱਟੀ ਫੈਮਿਲੀ ਦੇ ਰਾਏ ਬੁਲਾਰ ਜੀ, ਜੋ ਗੁਰੂ ਪਾਤਸ਼ਾਹ ਦੇ ਬਹੁਤ ਵੱਡੇ ਸ਼ਰਧਾਲੂ ਹੋਏ ਹਨ, ਕਿਹਾ ਜਾਂਦਾ ਹੈ ਕਿ ਉਹਨਾਂ ਨੇ ਆਪਣੀ ਅੱਧੀ ਜਾਗੀਰ, 750 ਮੁਰੱਬਾ ਜ਼ਮੀਨ ਗੁਰੂ ਪਾਤਸ਼ਾਹ ਜੀ ਦੇ ਨਾਮ ਕੀਤੀ ਔਰ ਇਸ ਤਰ੍ਹਾਂ ਜਿਹੜਾ ਹੈ ਇਸ ਦਾ ਨਾਮ ਜਿਹੜਾ ਸੀ ਉਹ ਵੀ ਰਾਏ ਭੋਈ ਦੀ ਤਲਵੰਡੀ ਤੋਂ ਨਾਨਕਾਣਾ ਰੱਖਿਆ ਗਿਆ ਔਰ ਇਸ ਤਰ੍ਹਾਂ ਹੀ ਬੋਲਦਿਆਂ ਬੋਲਦਿਆਂ ਨਨਕਾਣਾ ਸਾਹਿਬ ਪ੍ਰਸਿੱਧ ਹੋਇਆ। ਸੋ ਇੱਥੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਮੁੱਢਲੇ ਲਗਭਗ ਕੋਈ 16-17 ਸਾਲ ਗੁਜ਼ਾਰੇ ਹਨ। ਜਿੱਥੇ ਜਿੱਥੇ ਆਪ ਜੀ ਦੇ ਚਰਨ ਪਏ, ਜਿੱਥੇ ਜਿੱਥੇ ਆਪ ਦੀ ਕੌਤਕ ਹੋਏ, ਉੱਥੇ ਉੱਥੇ ਗੁਰਦੁਆਰਾ ਸਾਹਿਬਾਨ ਜਿਹੜੇ ਹਨ ਉਹ ਨਨਕਾਣਾ ਸਾਹਿਬ ਵਿੱਚ ਬਣੇ ਹਨ, ਜਿਹਦੇ ਵਿੱਚ ਗੁਰਦੁਆਰਾ ਪੱਟੀ ਸਾਹਿਬ, ਬਾਲ ਲੀਲਾ ਸਾਹਿਬ, ਮਾਲਜੀ ਸਾਹਿਬ, ਕਿਆਰਾ ਸਾਹਿਬ, ਤੰਬੂ ਸਾਹਿਬ ਜਿਹੜੇ ਹਨ, ਇਹ ਨਨਕਾਣਾ ਸਾਹਿਬ ਦੇ ਗੁਰਦੁਆਰੇ ਹਨ। ਔਰ ਇੱਥੇ ਲਗਭਗ 400 ਦੇ ਕਰੀਬ ਗੁਰਸਿੱਖ ਸੰਗਤ ਹੈ। ਰੋਜ਼ਾਨਾ ਸਵੇਰੇ ਸ਼ਾਮ ਇੱਥੇ ਦੀਵਾਨ ਸਜਦਾ ਹੈ, ਕੀਰਤਨ ਹੁੰਦਾ ਹੈ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜਾ ਹੈ ਗੁਰਦੁਆਰਾ ਸਾਹਿਬ ਦੀ ਪੂਰੀ ਮਰਿਆਦਾ ਅਨੁਸਾਰ ਸਾਰਾ ਜਿਹੜਾ ਹੈ ਉਹ ਸਮਾਗਮ ਹੁੰਦੇ ਹਨ। ਸੋ ਇਹ ਸੰਖੇਪ ਰੂਪ ਵਿੱਚ ਇਤਿਹਾਸ ਜਿਹੜਾ ਨਨਕਾਣਾ ਸਾਹਿਬ ਦਾ, ਜਿੱਥੇ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਹੁਣ ਤੁਹਾਨੂੰ ਅਸੀਂ, ਸਤਸੰਗ ਜੀ, ਦਿਖਾਉਂਦੇ ਹਾਂ ਜਿੱਥੇ ਨਨਕਾਣਾ ਸਾਹਿਬ ਇੱਥੇ ਇੱਕ ਜਿਹੜਾ ਸਾਕਾ ਵਾਪਰਿਆ, ਸਾਕਾ ਨਨਕਾਣਾ ਸਾਹਿਬ ਜਿਹਨੂੰ ਆਪਾਂ ਕਹਿੰਦੇ ਹਾਂ, 1921 ਦੇ ਵਿੱਚ ਜਿੱਥੇ ਮਹੰਤਾਂ ਨੇ ਬਹੁਤ ਸਾਰੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਉਸ ਸਾਕੇ ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲ ਜੋ ਜਥੇਦਾਰ ਸਨ, ਉਹਨਾਂ ਨੂੰ ਜੰਡ ਦੇ ਨਾਲ ਪੁੱਠਾ ਬੰਨ੍ਹ ਕੇ ਸਾੜਿਆ ਗਿਆ। ਉਸ ਸਾਕੇ ਦੇ ਦੌਰਾਨ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਅੱਜ ਸਾਡੇ ਇਸ ਸਥਾਨ ਦੇ ਵਿੱਚ ਸੱਤ ਗੋਲੀਆਂ ਦੇ ਨਿਸ਼ਾਨ ਉਸੇ ਤਰ੍ਹਾਂ ਕਾਇਮ ਨੇ। ਮੈਂ ਆਪ ਨੂੰ ਦਿਖਾਉਣ ਲੱਗਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਕੇ ਨਨਕਾਣਾ ਸਾਹਿਬ ਦੇ ਗੋਲੀਆਂ ਦੇ ਨਿਸ਼ਾਨ ਨੇ, ਜੋ ਮਹੰਤਾਂ ਨੇ ਗੋਲੀਆਂ ਚਲਾਈਆਂ ਸੀ। ਇੱਕ ਇਹ ਨਿਸ਼ਾਨ ਹੈ, ਦੋ ਨਿਸ਼ਾਨ ਸਾਧ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ ਨੇ, ਔਰ ਚਾਰ ਨਿਸ਼ਾਨ ਜਿਹੜੇ ਨੇ ਇਸ ਅਲਮਾਰੀ ਦੇ ਅੰਦਰ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ।
ਇਹ ਚਾਰ ਨਿਸ਼ਾਨ ਜਿਹੜੇ ਨੇ ਗੋਲੀਆਂ ਦੇ ਸਾਧ ਸੰਗਤ ਜੀ, ਇਹ ਉਹ ਨਿਸ਼ਾਨ ਨੇ ਜਦੋਂ ਸਾਕਾ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਔਰ ਮਹੰਤਾਂ ਨੇ ਗੋਲੀਆਂ ਚਲਾਈਆਂ ਸੀ। ਔਰ ਇੱਕ ਗੋਲੀ ਜਿਹੜੀ ਹੈ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਸਰੂਪ ਦੇ ਵਿੱਚ ਵੀ ਗੋਲੀ ਲੱਗੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਿੱਚ। ਉਹ ਮਹਾਰਾਜ ਦਾ ਸਰੂਪ ਜਿਹੜਾ ਹੈ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਸ਼ੋਭਿਤ, ਉਸ ਦੀ ਸੇਵਾ ਹੋ ਰਹੀ ਹੈ। ਔਰ ਇਹਦੇ ਵਿੱਚ ਸਾਧ ਸੰਗਤ ਜੀ, ਮੈਂ ਇੱਕ ਹੋਰ ਦੱਸਦਾ ਜਾਵਾਂ, ਜਿਸ ਤਰ੍ਹਾਂ ਬਹੁਤ ਸਾਰੀਆਂ ਸੰਗਤਾਂ ਨੂੰ ਪਤਾ ਵੀ ਹੈ, ਇੱਕ ਬੱਚਾ ਸੀ ਇਸ ਸਾਕੇ ਦੇ ਵਿੱਚ, ਜਿਹਦਾ ਨਾਮ ਸੀ ਦਰਬਾਰਾ ਸਿੰਘ, ਜਿਹਦੇ ਪਿਤਾ ਦਾ ਨਾਮ ਸੀ ਕੇਹਰ ਸਿੰਘ, ਭਾਈ ਕੇਹਰ ਸਿੰਘ। 11 ਸਾਲ ਦੀ ਉਹਦੀ ਉਮਰ ਸੀ ਔਰ ਉਸ ਜਥੇ ਦੇ ਵਿੱਚ ਆਇਆ ਸੀ। ਦੱਸਦੇ ਨੇ, ਇਤਿਹਾਸਕਾਰ ਦੱਸਦੇ ਨੇ ਕਿ ਜਿਹੜੀ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਦੋ ਤਾਕੀਆਂ ਨੇ, ਇੱਕ ਆਹ ਤਾਕੀ ਹੈ, ਇੱਕ ਉਹ ਸਾਹਮਣੇ ਤਾਕੀ ਹੈ। ਇਸ ਦੋ ਤਾਕੀਆਂ ਦੇ ਵਿੱਚ ਕੋਈ ਇੱਕ ਤਾਕੀ ਦੱਸੀ ਜਾਂਦੀ ਹੈ ਕਿ ਜਿਹਦੇ ਵਿੱਚ ਉਸ ਬੱਚੇ ਦਰਬਾਰਾ ਸਿੰਘ ਨੂੰ ਉਹਨਾਂ ਦੇ ਪਿਤਾ ਜੀ ਨੂੰ ਰੱਖ ਲਿਆ ਸੀ। ਲੇਕਿਨ ਜਦੋਂ ਉਸਨੇ ਦੇਖਿਆ ਕਿ ਬਹੁਤ ਸਾਰੇ ਜਿਹੜਾ ਸਿੰਘਾਂ ਦਾ ਕਤਲੇਆਮ ਹੋ ਰਿਹਾ ਹੈ, ਉਸਨੇ ਵੀ ਜਿਹੜਾ ਹੈ ਉੱਚੀ ਉੱਚੀ ਚੀਖੇ ਚਿਹਾੜੇ ਕਿ ਮੈਂ ਵੀ ਆਪਣੇ ਪਿਤਾ ਜੀ ਦੇ ਨਾਲ ਜਾਣਾ ਹੈ, ਮੈਂ ਵੀ ਸ਼ਹੀਦੀ ਪ੍ਰਾਪਤ ਕਰਨੀ ਹੈ। ਜਦੋਂ ਮਹੰਤਾਂ ਨੇ ਉਸ ਦੀ ਆਵਾਜ਼ ਸੁਣੀ ਤਾਂ ਮਹੰਤਾਂ ਦੇ ਗੁੰਡਿਆਂ ਨੇ ਉਸ ਬੱਚੇ ਦਰਬਾਰਾ ਸਿੰਘ ਨੂੰ ਵੀ ਇਸ ਤਾਕੀ ਚੋਂ ਕੱਢ ਕੇ ਤੇ ਜਿਹੜੇ ਬਾਕੀ ਸਿੰਘਾਂ ਦੀਆਂ ਲਾਸ਼ਾਂ ਸੜ ਰਹੀਆਂ ਸਨ, ਉਸ ਨੂੰ ਜਿਉਂਦੇ ਉਹਦੇ ਵਿੱਚ ਸਾੜ ਕੇ ਜਿਹੜਾ ਹੈ ਸ਼ਹੀਦ ਕਰ ਦਿੱਤਾ। ਸੋ ਇਸ ਤਰ੍ਹਾਂ ਇਸ ਸਾਕੇ ਦੇ ਵਿੱਚ ਜਿਹੜਾ ਹੈ ਬਹੁਤ ਸਾਰੇ ਸਿੰਘ ਸ਼ਹੀਦ ਹੋਏ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਸਦਕਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਸੀ ਨਨਕਾਣਾ ਸਾਹਿਬ, ਇਹ ਨਨਕਾਣਾ ਸਾਹਿਬ ਦੇ ਸਾਕੇ ਤੋਂ ਬਾਅਦ ਜਿਹੜਾ ਹੈ ਇਹ ਆਜ਼ਾਦ ਹੋ ਗਿਆ ਔਰ ਇੱਥੇ ਦੁਬਾਰਾ ਜਿਹੜੀ ਮਰਿਆਦਾ ਗੁਰੂ ਘਰ ਦੇ ਅਨੁਸਾਰ ਜਿਹੜੀ ਮਰਿਆਦਾ ਸੀ ਦੁਬਾਰਾ ਬਹਾਲ ਹੋਈ। ਹੁਣ ਤੁਹਾਨੂੰ ਅਸੀਂ ਉਸ ਜੰਡ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਭਾਈ ਲਛਮਣ ਸਿੰਘ ਨੂੰ ਜਿਉਂਦਾ ਪੁੱਠਾ ਬੰਨ੍ਹ ਕੇ ਸਾੜ ਕੇ ਸ਼ਹੀਦ ਕੀਤਾ ਗਿਆ ਸੀ ਤੇ ਨਾਲ ਜਿੱਥੇ ਬਾਕੀ ਸਿੰਘਾਂ ਦਾ ਸੰਸਕਾਰ ਹੋਇਆ ਸੀ, ਉਹ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਇਹ ਤੁਸੀਂ ਵੇਖ ਰਹੇ ਹੋ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਮਾਹੌਲ।
ਹੈਲੋ, ਉਹਨਾਂ ਨੂੰ ਰੋਕ ਲਓ।
ਇਹ ਸਾਰਾ ਬਾਹਰ ਬਹੁਤ ਸੋਹਣੀ ਲਾਈਟਾਂ ਲਾ ਕੇ ਮਾਹੌਲ ਬਣਾਇਆ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਇੱਕ ਵਾਰੀ ਫਿਰ ਤੁਹਾਨੂੰ ਹੁਣ ਦਰਸ਼ਨ ਕਰਵਾ ਰਹੇ ਹਾਂ ਉਹ ਸ਼ਹੀਦੀ ਜੰਡ ਦੇ, ਜਿਹਦੇ ਨਾਲ 1921 ਦੇ ਵਿੱਚ ਜਿਹੜਾ ਸਾਕਾ 21 ਫਰਵਰੀ 1921 ਨੂੰ ਵਾਪਰਿਆ, ਇਸ ਜੰਡ ਦੇ ਨਾਲ, ਜਿਹਨੂੰ ਆਪਾਂ ਹੁਣ ਸਤਿਕਾਰ ਨਾਲ ਸ਼ਹੀਦੀ ਜੰਡ ਸਾਹਿਬ ਕਹਿੰਦੇ ਹਾਂ, ਇਹਦੇ ਨਾਲ ਭਾਈ ਲਛਮਣ ਸਿੰਘ ਧਾਰੋਵਾਲ, ਜਿਹੜਾ ਇੱਥੋਂ 40 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ, ਭਾਈ ਲਛਮਣ ਸਿੰਘ ਨੂੰ ਮਹੰਤਾਂ ਦੇ ਗੁੰਡਿਆਂ ਨੇ ਜਿਉਂਦਾ ਪੁੱਠਾ ਬੰਨ੍ਹ ਕੇ ਸਾੜ ਕੇ ਸ਼ਹੀਦ ਕੀਤਾ। ਉਹਨਾਂ ਦੇ ਥੱਲੇ ਇੱਥੇ ਲੱਕੜਾਂ ਦਾ ਢੇਰ ਲਾ ਕੇ, ਮਿੱਟੀ ਦਾ ਤੇਲ ਪਾ ਕੇ ਉਹਨਾਂ ਨੂੰ ਜਿਹੜਾ ਹੈ ਜ਼ਿੰਦਾ ਜਲਾਇਆ ਗਿਆ। ਔਰ ਜਿਹੜੇ ਬਾਕੀ ਇਹਨਾਂ ਦੇ ਨਾਲ ਸਾਥੀ ਸਿੰਘ ਸੀ, ਜਿਨ੍ਹਾਂ ਦੀ ਗਿਣਤੀ 200 ਤੋਂ ਉੱਪਰ ਦੱਸੀ ਜਾਂਦੀ ਹੈ, ਇਸ ਗੁਰਦੁਆਰਾ ਸਾਹਿਬ ਦੇ ਪੂਰੀ ਪਰਿਕਰਮਾ ਦੇ ਵਿੱਚ ਉਹਨਾਂ ਨੇ ਟੁਕੜੇ ਟੁਕੜੇ ਕਰਕੇ ਉਹਨਾਂ ਦੀਆਂ ਢੇਰੀਆਂ ਲਾਈਆਂ ਗਈਆਂ, ਉੱਤੇ ਮਿੱਟੀ ਦਾ ਤੇਲ, ਪੈਟਰੋਲ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਜਦੋਂ ਇਹ ਗੱਲ ਬਾਹਰ ਪਹੁੰਚੀ, ਭਾਈ ਕਰਤਾਰ ਸਿੰਘ ਝੱਬਰ ਜੋ ਇਹਨਾਂ ਦੇ ਸਾਥੀ ਸਨ ਭਾਈ ਲਛਮਣ ਸਿੰਘ ਜੀ ਦੇ, ਉਹਨਾਂ ਨੂੰ ਪਤਾ ਲੱਗਾ, ਉਹ 2200 ਸਿੰਘਾਂ ਦਾ ਜੱਥਾ ਲੈ ਕੇ ਉਹ ਵੀ ਪਹੁੰਚ ਗਿਆ। ਬਹੁਤ ਤਕੜੇ ਲੀਡਰ ਸਨ ਉਸੇ ਕੌਮ ਦੇ ਉਸ ਵੇਲੇ।
ਔਰ ਇਸ ਤਰ੍ਹਾਂ ਬਹੁਤ ਸਾਰੇ ਹੋਰ ਸਿੱਖ ਸੰਗਤਾਂ ਇਕੱਠੀਆਂ ਹੋ ਗਈਆਂ ਔਰ ਜਿਹੜੇ ਹਾਲਾਤ ਸਨ ਬਹੁਤ ਜ਼ਿਆਦਾ ਖਰਾਬ ਹੋ ਗਏ। ਸਿੰਘਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਸੀ। ਇਹਨਾਂ ਨੇ ਸਹੁੰਆਂ ਚੱਕੀਆਂ ਕਿ ਅਸੀਂ ਉਨੀ ਦੇਰ ਤੱਕ ਇੱਥੋਂ ਨਹੀਂ ਜਾਵਾਂਗੇ ਜਿੰਨੀ ਦੇਰ ਸਾਨੂੰ ਗੁਰਦੁਆਰਾ ਸਾਹਿਬ ਦੀ ਚਾਬੀ ਨਹੀਂ ਮਿਲ ਜਾਂਦੀਆਂ। ਅੰਗਰੇਜ਼ ਸਰਕਾਰ ਜਿਹੜੀ ਉਸ ਵੇਲੇ ਮਹੰਤਾਂ ਨਾਲ ਰਲੀ ਹੋਈ ਸੀ, ਮਹੰਤਾਂ ਨੂੰ ਅੰਗਰੇਜ਼ਾਂ ਨੂੰ ਝੁਕਣਾ ਪੈ ਗਿਆ ਔਰ ਚਾਬੀਆਂ ਜਿਹੜੀਆਂ ਸੀ ਭਾਈ ਕਰਤਾਰ ਸਿੰਘ ਝੱਬਰ ਦੇ ਹਵਾਲੇ ਕੀਤੀਆਂ ਗਈਆਂ। ਸੋ ਪਹਿਲੀ ਜਦੋਂ ਇਹ ਗੁਰਦੁਆਰਾ ਸਾਹਿਬ ਆਜ਼ਾਦ ਹੋਇਆ, ਚਾਬੀਆਂ ਮਿਲੀਆਂ, ਤੇ ਪਹਿਲੀ ਜਿਹੜੀ ਸੇਵਾ ਸੀ ਇਹ ਹੋਈ ਕਿ ਸਾਰੀਆਂ ਜੋ ਥਾਂ ਥਾਂ ਤੇ ਸੜੀਆਂ ਲਾਸ਼ਾਂ, ਹੱਡੀਆਂ, ਸਿੰਘਾਂ ਦਾ ਮਾਸ ਪਿਆ ਸੀ, ਸਾਰਾ ਇਕੱਠਾ ਕਰਕੇ ਤੇ ਪੂਰਨ ਗੁਰਮਰਿਆਦਾ ਅਨੁਸਾਰ ਇਸ ਸਥਾਨ ਤੇ, ਜਿੱਥੇ ਹੁਣ ਇਸ ਵੇਲੇ ਸੋਨੇ ਦੀ ਪਾਲਕੀ ਸ਼ੋਭਤ ਹੈ, ਇਸ ਸਥਾਨ ਤੇ ਉਹਨਾਂ ਸਾਰਿਆਂ ਸਿੰਘਾਂ ਦਾ ਜਿਹੜਾ ਹੈ ਉਹ ਸੰਸਕਾਰ ਕੀਤਾ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਦੱਸਿਆ ਜਾਂਦਾ ਹੈ ਕਿ ਇਤਿਹਾਸ ਦੇ ਵਿੱਚ ਅਜੇ ਹੁਣ ਵੀ YouTube ਤੇ ਪੁਰਾਤਨ ਤਸਵੀਰਾਂ ਹੈਗੀਆਂ ਨੇ ਕਿ 20 ਫੁੱਟ ਜਿਹੜਾ ਹੈ ਲੰਬਾ ਔਰ 8 ਫੁੱਟ ਚੌੜਾ ਇੱਥੇ ਚਿਖਾ ਸਜਾਈ ਗਈ ਸੀ ਔਰ ਉਹ ਸਿੰਘਾਂ ਦਾ ਜਿਹੜਾ ਅਸਥੀਆਂ, ਉਹਨਾਂ ਦਾ ਹੱਡੀਆਂ, ਮਾਸ ਇਕੱਠਾ ਕਰਕੇ, ਖੋਪੜੀਆਂ ਉਸ ਚਿਖਾ ਦੇ ਉੱਤੇ ਰੱਖ ਕੇ ਤੇ ਉਹਨਾਂ ਸਾਰਿਆਂ ਨੂੰ ਉਹਨਾਂ ਦਾ ਜਿਹੜਾ ਹੈ ਅੰਤਮ ਸੰਸਕਾਰ ਉਹਨਾਂ ਦਾ ਕੀਤਾ ਗਿਆ। ਸੋ ਇਹ ਉਹਨਾਂ ਸ਼ਹੀਦਾਂ ਦੀ ਯਾਦਗਾਰ ਹੈ ਜਿੱਥੇ 1921 ਦੇ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ। ਸੋ ਹਰ ਸਾਲ ਆਪਾਂ ਇਹਨਾਂ ਦਾ ਸ਼ਹੀਦੀ ਦਿਨ ਮਨਾਉਂਦੇ ਹਾਂ ਔਰ ਸਾਨੂੰ ਇਹ ਸ਼ਹੀਦੀ ਸਾਕੇ ਯਾਦ ਕਰਾਉਂਦੇ ਨੇ ਕਿ ਗੁਰੂ ਕੇ ਸਿੱਖ ਹਰ ਚੀਜ਼ ਬਰਦਾਸ਼ਤ ਕਰ ਲੈਂਦੇ ਨੇ, ਪਰ ਗੁਰੂ ਘਰ ਦੀ ਬੇਅਦਬੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਹੁੰਦੀ। ਉਸ ਵਾਸਤੇ ਸਿੰਘ ਗੁਰੂ ਪਾਤਸ਼ਾਹ ਆਪ ਹੀ ਸੇਵਾ ਭੇਜ ਦਿੰਦੇ ਕਿਸੇ ਨਾ ਕਿਸੇ ਨੂੰ, ਤੇ ਗੁਰੂ ਘਰਾਂ ਦੀ ਜਿਹੜੀ ਆਜ਼ਾਦੀ ਹੈ ਜਾਂ ਗੁਰੂ ਘਰਾਂ ਦੀ ਜਿਹੜੀ ਉਹ ਸਤਿਕਾਰ ਭਾਵਨਾ ਉਸੇ ਤਰ੍ਹਾਂ ਹੀ ਬਹਾਲ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਬਹੁਤ ਜਿਹੜੇ ਵਿਚਾਰ ਸੁਣੇ, ਇਤਿਹਾਸ ਜਾਣਿਆ ਨਨਕਾਣਾ ਸਾਹਿਬ ਦਾ। ਇਹ Giani Prem Singh ਜੀ 24 ਸਾਲ ਤੋਂ ਸੇਵਾ ਕਰ ਰਹੇ ਆ। ਇਹ ਇੱਥੋਂ ਦੇ ਰਹਿਣ ਵਾਲੇ, ਇੱਥੋਂ ਦੇ ਜੰਮਪਲ ਆ ਤੇ ਇਹਨਾਂ ਨੇ ਮੈਨੂੰ ਦੱਸਿਆ, ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ। ਤੇ ਅਸੀਂ ਹਮੇਸ਼ਾ ਜਿਵੇਂ ਅਰਦਾਸ ਵਿੱਚ ਵੀ ਕਹਿੰਦੇ ਆ ਵੀ ਨਨਕਾਣਾ ਸਾਹਿਬ ਜਾਈਏ।
ਹਾਂਜੀ, ਤੇ ਖੁੱਲ੍ਹੇ ਦਰਸ਼ਨ ਦੀਦਾਰੇ।
ਖੁੱਲ੍ਹੇ ਦਰਸ਼ਨ ਦੀਦਾਰੇ। ਤੇ ਚਲੋ ਪ੍ਰਮਾਤਮਾ ਨੇ ਸਾਡੀ ਕਿਸਮਤ ਲਿਖੀ ਜਿਹੜਾ ਅੱਜ ਅਸੀਂ ਇੱਥੇ ਦਰਸ਼ਨ ਕਰਨ ਆਏ। ਤੇ ਤੁਸੀਂ ਕਰਮਾਂ ਵਾਲੇ ਹੋ, ਤੁਹਾਡਾ ਜਨਮ ਹੀ ਇੱਥੋਂ ਦਾ ਤੇ ਤੁਹਾਡੇ ਕੋਲ ਨਨਕਾਣਾ ਸਾਹਿਬ ਦੀ ਸੇਵਾ ਆ। ਤੇ ਮੈਨੂੰ ਬਹੁਤ ਵਧੀਆ ਲੱਗਾ ਜਦੋਂ ਗਿਆਨੀ ਜੀ ਹੁਣਾਂ ਨੇ ਮੈਨੂੰ ਕਿਹਾ ਵੀ ਮੈਂ ਵੀਡੀਓ ਤੁਹਾਡੀਆਂ ਵੇਖੀਆਂ ਤੇ ਮੈਨੂੰ ਚਾਅ ਚੜ੍ਹ ਗਿਆ ਵੀ ਇੰਨੇ ਵੱਡੀ ਗੁਰੂ ਘਰ ਦੀ ਸੇਵਾ ਇਹਨਾਂ ਕੋਲ ਤੇ ਇਹ ਨਿਮਾਣੇ ਜਿਹੇ ਨੂੰ ਇਹਨਾਂ ਨੇ ਪਛਾਣਿਆ। ਤੁਹਾਡਾ ਧੰਨਵਾਦ, ਤੁਸੀਂ ਜਾਣੂ ਕਰਵਾਇਆ।
ਬਹੁਤ ਬਹੁਤ।
ਜਿੰਨੇ ਵੀ ਸਾਡੇ ਨਾਲ ਜੁੜੇ ਆ, ਇੱਥੇ ਆ ਕੇ ਦਰਸ਼ਨ ਕਰਕੇ ਜਾ ਸਕਦੇ ਹੋ ਤੇ ਗਿਆਨੀ ਜੀ ਹੁਣਾਂ ਨੂੰ ਮਿਲ ਕੇ ਸਾਰੇ ਇਤਿਹਾਸ ਦੀ ਜਾਣਕਾਰੀ ਲੈ ਸਕਦੇ ਹੋ।
ਮੈਂ ਇੱਥੇ ਇੱਕ ਵੀਰ ਜੀ ਹੋਰ ਬੇਨਤੀ ਕਰਾਂ, ਜਿਹੜੇ ਦੇਖ ਰਹੇ ਸੁਣ ਰਹੇ ਨੇ, ਜਦੋਂ ਮਨ ਦੇ ਅੰਦਰ ਤੜਪ ਹੁੰਦੀ ਹੈ ਦਰਸ਼ਨਾਂ ਦੀ, ਤੇ ਗੁਰੂ ਸਾਹਿਬ ਆਪ ਬੁਲਾਉਂਦੇ ਨੇ। ਹੁਣ ਤੁਸੀਂ ਸੋਦਰ ਦਾ ਪਾਠ ਸੁਣਿਆ, ਅਰਦਾਸ ਹੋਈ ਤੇ ਗੁਰੂ ਸਾਹਿਬ ਨੇ ਜਿਹੜਾ ਮਹਾਂਵਾਕ ਬਖਸ਼ਿਆ, "ਦਰਸ਼ਨ ਕੋ ਲੋਚੈ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਈ।" ਜਦੋਂ ਮਨ ਦੇ ਵਿੱਚ ਇੱਛਾ ਹੋਵੇ, ਮਨ ਦੇ ਵਿੱਚ ਅਸਥਾਨਾਂ ਦੀ ਤੜਪ ਹੋਵੇ, ਮਹਾਰਾਜ ਆਪ ਕਿਰਪਾ ਕਰਦੇ, ਆਪ ਬੁਲਾਉਂਦੇ ਆ। ਤੇ ਮੈਨੂੰ ਜ਼ਿਆਦਾ ਖੁਸ਼ੀ ਇਸ ਗੱਲ ਦੀ ਵੀ ਹੈ ਕਿ ਜਿਹੜੇ ਸਾਡੇ ਵੀਰ ਜੀ ਨੇ, ਮੈਂ ਇਹਨਾਂ ਦੀ ਕੁਝ ਫੇਸਬੁੱਕ ਤੇ ਕੁਛ ایہناں دی ویڈیوز دیکھیاں۔ زیادہ خوشی اس چیز دی ہوندی ہے کہ ਗੁਰਸਿੱਖ ਵੀਰ ਆਪਣੇ ਪੂਰਨ ਗੁਰਸਿੱਖੀ ਦੇ ਵਿੱਚ ਰਹਿ ਕਰਕੇ ਇਹ ਸਾਰੇ ਕੰਮ ਕਰਦੇ ਨੇ۔ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਭਾਈ ਵੀਰ ਸਿੰਘ ਜੀ ਆਏ ਸੀ, ਉਹ ਵੀ ਜਿਹੜੇ ਨੇ ਗਾਇਕ ਨੇ, ਉਹਨਾਂ ਨਾਲ ਵੀ ਮੁਲਾਕਾਤ, ਬੜੀ ਖੁਸ਼ੀ ਹੋਈ। ਤੇ ਸਾਡਾ ਬੜਾ ਦਿਲ ਖੁਸ਼ ਹੁੰਦਾ ਹੈ ਕਿ ਗੁਰਸਿੱਖੀ ਭਾਣੇ ਦੇ ਵਿੱਚ, ਗੁਰਸਿੱਖੀ ਬਾਣੇ ਦੇ ਵਿੱਚ ਰਹਿ ਕਰਕੇ ਸਾਡੇ ਵੀਰ ਜਿਹੜਾ ਹੈ ਸਾਰੇ ਸੇਵਾਵਾਂ, ਸਾਰੇ ਕੰਮ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ ਇਹ ਸਮਝਦਾ ਸੀ ਕਿ ਤੁਸੀਂ
ਹਾਂ ਜੀ, ਗਿਆਨੀ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ, 24 ਸਾਲ ਤੋਂ ਸੇਵਾ ਕਰ ਰਹੇ ਆ। ਤੁਸੀਂ ਗਿਆਨੀ ਜੀ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਹੋ?
ਹਾਂ ਜੀ ਵਾਹਿਗੁਰੂ ਜੀ, ਇਸ ਤਰ੍ਹਾਂ ਹੈ ਕਿ ਆਪਣਾ ਸਾਡਾ ਜਿਹੜਾ ਪਰਿਵਾਰ ਹੈ, ਮੇਰੇ ਪਿਤਾ ਜੀ ਤੇ ਮੇਰੇ ਦੋ ਤਾਇਆ ਜੀ, ਇਹ 1972 ਦੇ ਵਿੱਚ KPK, ਜਿਹਨੂੰ ਆਪਾਂ ਸੂਬਾ ਸਰਹੱਦ ਕਹਿੰਦੇ ਆਂ, ਪਿਸ਼ਾਵਰ ਦੇ ਨਾਲ ਇਲਾਕਾ ਲੱਗਦਾ ਹੈ, ਕੁਰਮ ਏਜੰਸੀ। ਉੱਥੋਂ ਸਾਡੇ ਬਜ਼ੁਰਗ, ਸਾਡੇ ਤਾਇਆ ਜੀ, ਸਾਡੇ ਪਿਤਾ ਜੀ ਇੱਥੇ ਆਏ ਤੇ ਉਦੋਂ ਦਾ ਅਸੀਂ ਇੱਥੇ ਰਹਿੰਦੇ ਆਂ। ਇਹ ਯਾਨੀ 1972 ਤੋਂ। ਮੇਰਾ ਜਿਹੜਾ ਜਨਮ ਹੈ ਵੀਰ ਜੀ, ਇਹ ਹੈਗਾ 1976 ਦਾ।
ਅੱਛਾ ਜੀ।
ਔਰ 2000 ਦੇ ਵਿੱਚ ਸਾਡੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਨ 2000 ਦੇ ਵਿੱਚ ਸਾਡੀ ਇੱਥੇ ਗੁਰਦੁਆਰਾ ਸਾਹਿਬ 'ਚ ਸੇਵਾ ਲੱਗੀ ਸੀ। ਤਿੰਨ ਗ੍ਰੰਥੀ ਸਿੰਘ ਆ ਇੱਥੇ, ਇੱਕ ਦਾਸ ਪ੍ਰੇਮ ਸਿੰਘ, ਇੱਕ ਗਿਆਨੀ ਦਇਆ ਸਿੰਘ, ਇੱਕ ਗਿਆਨੀ ਬਲਵੰਤ ਸਿੰਘ। ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਇੱਥੇ ਬਹੁਤ ਸੋਹਣਾ ਸਿਸਟਮ ਹੈ ਸਾਰਾ।
ਤੁਸੀਂ ਤੇ ਸਾਰਾ ਚੇਂਜ ਹੁੰਦਾ ਵੇਖਿਆ ਹੋਣਾ, ਜਿਵੇਂ ਹੁਣ ਪੱਥਰ ਲੱਗਾ।
ਹਾਂਜੀ ਵੀਰ ਜੀ, ਅਸੀਂ ਛੋਟੇ ਛੋਟੇ ਸੀ ਜਦੋਂ ਅਸੀਂ ਮਹਾਰਾਜ ਕਿਰਪਾ ਕੀਤੀ ਸੀ, ਗਿਆਨੀ ਪ੍ਰਤਾਪ ਸਿੰਘ ਹੁੰਦੇ ਸੀ ਸ਼੍ਰੋਮਣੀ ਕਮੇਟੀ ਦੇ, ਇੰਡੀਆ ਤੋਂ ਸੀ।
ਅੱਛਾ ਜੀ।
98 ਦੇ ਵਿੱਚ ਉਹਨਾਂ ਦਾ ਚਲਾਣਾ ਹੋਇਆ, 98 ਦੇ ਵਿੱਚ ਨਾ। ਤੇ ਅਸੀਂ ਜਦੋਂ ਗਿਆਨੀ ਜੀ ਬਿਮਾਰ ਹੋ ਗਏ ਤੇ ਅਸੀਂ ਉਦੋਂ ਮੇਰਾ ਖਿਆਲ ਸਾਡੀ ਉਮਰ ਸੀ ਕੋਈ 9-10 ਸਾਲ। ਤੇ ਗੁਰੂ ਪਾਤਸ਼ਾਹ ਨੇ ਸਾਡੇ ਤੇ ਤਰਸ ਕੀਤਾ ਸੀ, ਭਾਈ ਦਇਆ ਸਿੰਘ ਹੋ ਗਏ, ਮੈਂ ਹੋ ਗਿਆ, ਗਿਆਨੀ ਰਵੇਲ ਸਿੰਘ ਜੀ ਹੋ ਗਏ, ਸਾਬਕਾ ਹੈੱਡ ਗ੍ਰੰਥੀ ਚਲਾਣਾ ਕਰ ਗਏ ਨੇ। ਅਸੀਂ ਫਿਰ ਇੱਥੇ ਜਿਹੜਾ ਨਾ ਸਵੇਰੇ ਆਣਾ, ਆਸਾ ਦੀ ਵਾਰ ਦੀ ਸੇਵਾ ਕਰਨੀ, ਕੀਰਤਨ ਦੀ ਕਰਨੀ, ਸ਼ਾਮ ਨੂੰ ਕਰਨੀ। ਤੇ ਉਦੋਂ ਤੋਂ ਹੀ ਮਹਾਰਾਜ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰਬਾਣੀ ਦੇ ਨਾਲ ਇੱਕ ਜਿਹੜਾ ਨਾ ਜੁੜਤਾ ਹੋ ਗਈ। ਤੇ ਦੂਸਰਾ ਗੱਲ ਇਹ ਕਿ ਜਿੰਨਾ ਤੁਸੀਂ ਹੁਣ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਬਹੁਤ ਸਾਰੀ ਚੇਂਜਿੰਗ ਆਈ ਹੈ। ਅਸੀਂ ਆਪਣੀ ਹੋਸ਼ ਦੇ ਵਿੱਚ ਇਹ ਦੇਖਿਆ ਕਿ ਇੱਥੇ ਸਾਰਾ ਸੋਲਿੰਗ ਸੀ। ਜਿਹੜਾ ਤੁਸੀਂ ਹੁਣ ਵੇਖ ਲਿਆ ਕਿ ਨਾ ਮਾਰਬਲ ਲੱਗਾ ਹੈ, ਇਹ ਸਾਰਾ ਇਹ ਬਰਾਮਦੇ ਵੀ ਨਹੀਂ ਸੀ ਇੱਥੇ। ਇਹ ਜਿਹੜਾ ਤੁਸੀਂ ਵੀਰ ਜੀ ਪਿੱਛੇ ਦੇਖ ਰਹੇ ਹੋ ਨਾ ਬਰਾਮਦੇ?
ਹਾਂਜੀ।
ਇਹ ਕੋਈ ਬਰਾਮਦਾ ਇੱਥੇ ਨਹੀਂ ਸੀ। ਔਰ ਇਹ ਜਿੱਥੇ ਆਪਾਂ ਖੜੇ ਆਂ, ਇੱਥੇ ਵੀ ਇੱਟਾਂ ਲੱਗੀਆਂ ਸੀ। ਤੇ ਜਿੰਨਾ ਵੀ ਵਿਹੜਾ ਤੁਹਾਨੂੰ ਨਜ਼ਰ ਆ ਰਿਹਾ ਨਾ ਵੀਰ ਜੀ, ਹਾਂਜੀ, ਇਹ ਸਾਰਾ ਇੱਥੇ ਇੱਟਾਂ ਸੋਲਿੰਗ ਸੀ। ਤੇ ਸਿਰਫ ਜਿੱਥੇ ਹੁਣ ਕੀਰਤਨ ਹੋ ਰਿਹਾ, ਇਹ ਅਸਥਾਨ ਜਿਹੜਾ ਹੈ, ਇਹ ਆਪਣਾ ਮਤਲਬ ਮਾਰਬਲ ਸੀ ਜਾਂ ਬਰਾਮਦਾ ਜਿਹੜਾ ਬਾਰਾਦਰੀ, ਤੇ ਨਾਲ ਜਿਹੜਾ ਇਹ ਰਸਤਾ ਹੈਗਾ ਸਾਹਮਣੇ, ਇਹ ਪੱਥਰ ਲੱਗਾ ਸੀ। ਬਾਕੀ ਟੋਟਲ ਇਹ ਜਿਹੜਾ ਸੀ, ਇਹਦੇ 'ਚ ਇੱਟਾਂ ਲੱਗੀਆਂ ਸੀ, ਸੋਲਿੰਗ ਲੱਗਾ ਸੀ। ਤੇ ਇਹ ਜਿਹੜਾ ਜਿੱਥੇ ਆਪਾਂ ਹੁਣ ਖੜੇ ਆਂ, ਇਹ ਵੀਰ ਜੀ, ਇਹ ਬਾਕੀ ਗੁਰਦੁਆਰਾ ਸਾਹਿਬ ਨਾਲੋਂ ਇਹ ਜਿਹੜਾ ਇਹ ਪਲਾਟ ਆਪਾਂ ਕਹਿ ਲੈਂਦੇ ਜਿਵੇਂ, ਇੱਕ 2-3 ਫੁੱਟ ਨੀਵਾਂ ਸੀ।
ਅੱਛਾ ਜੀ।
ਤੇ ਜਦੋਂ ਬਾਰਿਸ਼ਾਂ ਪੈਣੀਆਂ ਤੇ ਬੜਾ ਪਾਣੀ ਖੜਾ ਹੋ ਜਾਣਾ ਤੇ ਇੱਥੇ ਢੀਲਾ ਘਾਹ ਉਗਣਾ। ਪਰ ਵੇਲੇ ਦੇ ਨਾਲ ਨਾਲ ਜਿਵੇਂ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਚੇਂਜਿੰਗ ਆਈ, ਇਹ ਬਰਾਮਦੇ ਨਵੇਂ ਬਣੇ, ਫਿਰ ਇੱਥੇ ਪਹਿਲੇ ਚਿਪਸ ਪਈ, ਉਹ ਕੁਛ ਕਈ ਕਿੰਨੇ ਸਾਲ ਚਿਪਸ ਲੱਗੀ, ਫਿਰ ਉਹ ਦੁਬਾਰਾ ਉਹਨੂੰ ਕਰਕੇ ਫਿਰ ਉੱਪਰ ਹੁਣ ਪੱਥਰ ਲੱਗਾ।
ਤੇ ਹੁਣ ਤੇ ਮਾਲਕ ਦੀ ਕਿਰਪਾ, ਜਿਹੜੇ ਕੋਈ 15 ਸਾਲ ਪਹਿਲੇ ਜਿਹੜੇ ਆਂਦੇ ਨੇ, ਹਾਂਜੀ, ਤੇ ਉਹ ਵੇਖਦੇ ਨੇ ਤੇ ਉਹਨਾਂ ਨੂੰ ਭੁੱਲ ਜਾਂਦਾ ਕਿ ਇੰਨੀ ਚੇਂਜਿੰਗ ਆ ਗਈ ਹੈ।
ਬਹੁਤ ਮਹਾਰਾਜ ਦੀ ਕਿਰਪਾ ਹੋਈ ਆ।
ਬੜੀ ਕਿਰਪਾ ਜੀ।
ਤੇ ਮਹਾਰਾਜ ਨੇ ਕਿਰਪਾ ਵੀ ਕੀਤੀ ਆ, ਜਿਹੜੇ ਸੰਗਤ ਆਉਣੀ ਸ਼ੁਰੂ ਹੋਈ ਆ।
ਨਹੀਂ, ਬਹੁਤ ਵਿਦੇਸ਼ਾਂ ਤੋਂ ਬਹੁਤ ਆਉਂਦੀ ਹੈ। ਜਿਵੇਂ ਇਸ ਵਾਰੀ ਪ੍ਰਕਾਸ਼ ਦਿਵਸ ਤੇ ਬਹੁਤ ਵੱਡੀ ਗਿਣਤੀ ਸੰਗਤ ਆਈ। ਵਿਦੇਸ਼ਾਂ ਤੋਂ ਤੇ ਇੱਕ ਮਹੀਨਾ ਪਹਿਲੇ ਸ਼ੁਰੂ ਹੋ ਗਈ ਸੀ।
ਕਿਉਂਕਿ ਹਰ ਸਿੱਖ ਦੀ ਚਾਹਤ ਆ, ਹਰ ਸਿੱਖ ਦੀ ਚਾਹਤ ਆ।
ਜਿੱਥੇ ਵੀ ਗੁਰੂ ਕਾ ਸਿੱਖ ਰਹਿੰਦਾ ਨਾ, ਅਰਦਾਸ ਤੇ ਕਰਦਾ ਹੀ ਹੈ।
ਹਾਂਜੀ, ਹਾਂਜੀ।
ਉਹਦੀ ਮਨ ਦੀ ਭਾਵਨਾ ਤੇ ਹੁੰਦੀ ਹੈ ਕਿ ਨਨਕਾਣਾ ਸਾਹਿਬ ਜਾਈਏ।
ਹਾਂਜੀ, ਹਾਂਜੀ, ਹਾਂਜੀ।
ਕਿਸੇ ਦਾ ਵੀ ਤੁਸੀਂ ਇੰਟਰਵਿਊ ਸੁਣ ਲਓ, ਵੱਡੇ ਤੋਂ ਵੱਡਾ ਗਾਇਕ ਹੈ, ਅਗਰ ਉਹ ਗੁਰਸਿੱਖ ਹੈ ਜਾਂ ਕੀਰਤਨੀਆ ਹੈ ਜਾਂ ਕਥਾਵਾਚਕ ਹੈ, ਵੱਡਾ ਬਿਜ਼ਨਸਮੈਨ ਹੈ, ਉਹਦੀ ਮਨ ਦੀ ਭਾਵਨਾ ਹੁੰਦੀ ਹੁੰਦੀ ਹੈ।
ਬਿਲਕੁਲ ਜੀ।
ਕਿ ਮੈਂ ਨਨਕਾਣਾ ਸਾਹਿਬ ਜਾ ਕੇ ਗੁਰੂ ਨਾਨਕ ਉਹ ਧਰਤੀ ਤੇ ਜਿੱਥੇ ਮਾਲਕ ਦਾ ਪ੍ਰਕਾਸ਼, ਉੱਥੇ ਮੈਂ ਮੱਥਾ ਟੇਕਾਂ, ਉੱਥੇ ਨਤਮਸਤਕ ਹੋਵਾਂ।
ਬੜੀ ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਜੀ।
ਇਹ ਅੱਜ ਦਾ ਵਲੌਗ ਇੱਥੇ ਖਤਮ ਹੁੰਦਾ, ਜੋ ਅਸੀਂ ਨਨਕਾਣਾ ਸਾਹਿਬ ਦੀ ਧਰਤੀ ਦੇ ਅੱਜ ਦਰਸ਼ਨ ਕੀਤੇ ਆ। ਸੋ ਗਿਆਨੀ ਜੀ ਨੇ ਬਹੁਤ ਵਧੀਆ ਇਤਿਹਾਸ ਦੱਸਿਆ, ਇਹਨਾਂ ਦਾ ਵੀ ਸ਼ੁਕਰੀਆ। ਤੇ ਮਿਲਦੇ ਆ ਜੀ ਅਗਲੇ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਨਨਕਾਣਾ ਸਾਹਿਬ ਤੋਂ ਬਾਹਰ ਨਿਕਲਣ ਦਾ ਮਾਹੌਲ। ਅਸੀਂ ਇੱਦਾਂ ਬਾਹਰ ਆਉਣੇ ਆਂ। ਬਾਹਰ ਤੁਸੀਂ ਸਾਰੇ ਪਾਸੇ ਦੇ ਦਰਸ਼ਨ ਕਰ ਸਕਦੇ ਹੋ। ਵਿਕਾਸ ਵੀਰਾ, ਵਾਹਿਗੁਰੂ ਸੱਚਾ ਪਾਤਸ਼ਾਹ। ਇਮਾਰਤ ਦੇ ਦਰਸ਼ਨ ਕਰੋ ਤੁਸੀਂ। ਕਿਆ ਆਨੰਦ ਹੈ, ਆਨੰਦ ਤੇ ਹੋਣਾ ਹੀ ਆ। ਧਰਤੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਜਨਮ ਸਥਾਨ ਹੈ ਸਾਡੇ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਇਹ ਸੀ ਅੱਜ ਦਾ ਵਲੌਗ।
ਚਲਿਏ ਸਾਹਿਬ ਜੀ।
ਨਨਕਾਣਾ ਸਾਹਿਬ ਦੇ ਦਰਸ਼ਨ।